ਲੈ ਹੁਣ ਆਹ ਕੰਮ ਨਿਬੇੜ ਕੇ ਹਟੀ ਆਂ, ਗਾਹਾਂ ਹੋਰ ਵੀ ਕੰਮ ਖਿਲਰੇ ਪਏ ਹੋਏ। ਐਂ ਤਾਂ ਹੈ ਨੀ ਵੀ ਨਾਲ ਲੱਗ ਕੇ ਵੀ ਕੰਮ ਕਰਾ ਲਓ, ਮਹਾਰਾਣੀਆਂ ਬੈਠੀਆਂ ਹੋਈਆਂ ਦੋਨੇ। ਕਣਕ ਵੀ ਹਲੇ ਆ ਪਈ ਐ, ਮੰਮੀ ਨੂੰ ਐ ਨਹੀਂ ਹੈਗਾ ਵੀ ਕਣਕ ਦਾ ਕਮ ਸੇ ਕਮ ਮੈਂ ਬੋਰੀ ਚ ਪਾ ਕੇ ਰੱਖਣਾ, ਮੇਰੇ ਤੋਂ ਸਾਰਾ ਕੁਝ ਭਾਲਣੀ ਆ। ਦੋਨੇ ਬੈਠੀਆਂ ਹੋਣੀਆਂ ਮਹਾਰਾਣੀਆਂ, ਜਾ ਕੇ ਦੇਖਦੀ ਆ। ਲੈ ਗੇਟ ਵੀ ਲਾ ਰੱਖੇ ਨੇ, ਅੰਦਰ ਹੀ ਬੈਠੀਆਂ ਨੇ ਦੋਨੇ। ਐ ਨੀ ਵੀ ਬਾਹਰ ਨਿਕਲ ਕੇ ਐ ਤਾਂ ਦੇਖ ਲਈਏ ਵੀ ਕਿਹੜਾ ਕੰਮ ਹੋ ਗਿਆ ਜਾਂ ਕਿਹੜਾ ਰਹਿ ਗਿਆ। ਨਾ ਵੀ ਭੋਰਾ ਨੀ ਵੀ ਹੈਗੀ ਤਾਂ ਹੈਗੀ ਇੱਕ ਨੌਕਰਾਣੀ ਕੰਮ ਕਰਨ ਨੂੰ, ਇਹਨਾਂ ਨੂੰ ਕੀ ਲੋੜ ਹੈ। ਨਾ ਮੰਮੀ, ਤੁਸੀਂ ਕਮ ਸੇ ਕਮ ਉਹ ਪੀਣਾ ਤਾਂ ਚੱਕ ਕੇ ਗੱਤੇ 'ਚ ਪਾ ਤੇ ਉਹ ਮੈਂ ਜਿੱਥੇ ਰੱਖਤਾ ਉੱਥੇ ਹੀ ਪਿਆ ਗਾ। ਸਾਰਾ ਕੁਝ ਮੇਰੇ ਤੇ ਭਾਲਦੇ ਹੋ ਤੁਸੀਂ ਤਾਂ।
ਮੈਂ ਕੀ ਕਰਾਂ, ਮੇਰਾ ਤਾਂ ਸਰੀਰ ਨਹੀਂ ਠੀਕ ਹੈਗਾ। ਉਹ ਤੇਰੀ ਭੈਣ ਬੈਠੀ ਆ, ਉਹਨੂੰ ਕਰਾ ਕਹਿ ਦੇ, ਉਹ ਕਰਾ ਦੂਗੀ ਤੇਰੇ ਨਾਲ।
ਮੈਂ ਉਹਨੂੰ ਕੀ ਕਹਾਂ, ਉਹਨੂੰ ਆਪ ਨੂੰ ਹੀ ਚਾਹੀਦਾ ਗਾ ਵੀ ਨਾਲ ਭੈਣ ਦੇ ਲੱਗ ਕੇ ਕੋਈ ਕੰਮ ਕਰਾ ਲਾ। ਮੈਂ ਸੁੱਖਾ ਤੇ ਨਹੀਂ ਹੋਇਆ ਵੀ ਮੈਂ ਇਕੱਲੀ ਕੰਮ ਕਰੀ ਜਾਵਾਂ। ਜਮਾਂ ਨਹੀਂ ਦੇਖਦੇ ਆਈਆਂ ਤੁਸੀਂ ਦੋਨੇ ਵੀ ਧੁੱਪ ਚੜੀ ਹੈ ਕਿ ਜਾਂ ਛਾਂ ਗੀ, ਅਸੀਂ ਕੰਮ ਕਰੀ ਜਾਂਦੀ ਰਹਿਣੀ ਇਕੱਲੀ।
ਮੇਰੇ ਤੋਂ ਤਾਂ ਭੈਣੇ ਪਾਇਆ ਨਹੀਂ ਜਾਂਦਾ ਹੈਗਾ, ਉਹਨੂੰ ਕਹਿ ਦੇ ਜੇ ਪਵਾ ਦੂਗੀ।
ਹੁਣ ਤਾਂ ਮੈਂ ਕਿਹੜਾ ਪਾ ਕੇ ਆਉਂਗੀ, ਬਾਅਦ ਚ ਕਹੂੰਗੀ ਉਹਨੂੰ ਵੀ ਨਾਲ ਲੱਗ ਕੇ ਕੰਮ ਕਰਾਇਆ ਕਰ, ਵੀ ਐ ਨਹੀਂ ਸਰਦਾ ਹੈਗਾ। ਨਾ ਦੀਦੀ, ਤੁਸੀਂ ਇੱਥੇ ਬੈਠੇ ਮੋਬਾਈਲ ਨਾਲ ਫੋਨ ਦੇਖੀ ਜਾਂਦੇ ਹੋ, ਤੁਹਾਨੂੰ ਐ ਨਹੀਂ ਹੈਗਾ ਵੀ ਮੇਰੇ ਨਾਲ ਲੱਗ ਕੇ ਕੋਈ ਕੰਮ ਹੀ ਕਰਵਾ ਲਓ।
ਗੁਰਪ੍ਰੀਤ, ਤੈਨੂੰ ਪਤਾ ਨਾ ਵੀ ਪਹਿਲਾਂ ਗੱਲ ਖੋਲੀ ਸੀ ਵਿਆਹ ਤੋਂ ਪਹਿਲਾਂ ਵੀ ਮੈਥੋਂ ਇੰਨਾ ਕੰਮ ਤਾਂ ਇਕੱਲੀ ਤੋਂ ਹੁੰਦਾ ਨਹੀਂ ਹੈਗਾ, ਵੀ ਮੈਂ ਤੇਰੇ ਨਾਲ ਲੱਗ ਕੇ ਥੋੜਾ ਬਹੁਤਾ ਕਰਵਾ ਸਕਦੀ ਹਾਂ ਕੰਮ।
ਹੋਰ ਉਧਰ ਹੁਣ ਮੈਂ ਨਾਲੇ ਤਾਂ ਉਹਨਾਂ ਨੂੰ ਸੰਨੀ ਸੁੰਨੀ ਪਾ ਕੇ, ਨਾਲ ਉਧਰ ਪੀਣਾ ਵੀ ਪੈਸੇ, ਉਹੀ ਮੈਂ ਮੰਮੀ ਨੂੰ ਕਹਿ ਕੇ ਹਟੀ ਆ ਪਹਿਲਾਂ, ਤੇ ਉਹੀ ਤੁਹਾਨੂੰ ਵੀ ਕਹੀ ਨੇ ਵੀ ਮਾੜਾ ਮੋਟਾ ਦੇਖ ਲਿਆ ਕਰੋ ਵੀ ਨਾ ਧੁੱਪ ਚੜੀ ਜਾਂਦੀ ਹੈਗੀ, ਤੁਸੀਂ ਨਾਲ ਲੱਗ ਕੇ ਥੋੜਾ ਮੋਟਾ ਕੰਮ ਕਰਵਾ ਦਿਆ ਕਰੋ।
ਗੁਰਪ੍ਰੀਤ, ਇਹ ਤਾਂ ਮੈਂ ਤਾਂ ਪਹਿਲੀ ਗੱਲ ਖੋਲ ਲਈ ਸੀਗੀ ਮੇਰੀ ਮੰਮੀ ਡੈਡੀ ਨੇ ਵਿਆਹ ਤੋਂ ਪਹਿਲਾਂ ਵੀ ਭਾਈ ਘਰ ਦਾ ਮਾੜਾ ਮੋਟਾ ਕੰਮ ਤੁਹਾਡੇ ਨਾਲ ਕਰਵਾ ਦਿਆ ਕਰੂਗੀ। ਪਸ਼ੂ ਤੋਂ ਤਾਂ ਨਹੀਂ ਮੈਥੋਂ ਹੁੰਦਾ ਹੈਗਾ, ਨਾ ਮੈਂ ਕਦੇ ਕਰਿਆ ਪਸ਼ੂਆਂ ਦਾ ਕੰਮ, ਨਾ ਮੈਥੋਂ ਹੋਵੇ ਇੰਨਾ ਕੰਮ।
ਲੈ ਅੜੀਏ, ਤੂੰ ਤਾਂ ਆਹ ਗੱਲ ਕਹਿ ਕੇ ਬਸ ਗੱਲ ਖਤਮ ਕਰ ਦਿੰਦੀ ਹੈਗੀ। ਮੈਂ ਤਾਂ ਤੇਰਾ ਰਿਸ਼ਤਾ ਤਾਂ ਲੈ ਕੇ ਆਈ ਸੀ ਵੀ ਚੱਲ ਮੇਰੀ ਮਾਸੀ ਦੀ ਕੁੜੀ ਹੈ ਨਾ, ਮੇਰੀ ਮਦਦ ਕਰੂਗੀ ਮਾੜੀ ਮੋਟੀ ਨਾਲ ਕੰਮ ਦੀ। ਤੂੰ ਤਾਂ ਜਮੀ ਹੁਣ ਹੱਥ ਖੜੇ ਕਰਤੇ ਵੀ ਮੈਥੋਂ ਕੋਈ ਕੰਮ ਨਹੀਂ ਹੁੰਦਾ ਹੈਗਾ।
ਕਿਹੜੇ ਤਾਂ ਕੀ ਕਰਤੇ ਗੁਰਪ੍ਰੀਤ, ਇਹ ਤਾਂ ਪਹਿਲੀ ਗੱਲ ਖੋਲੀ ਸੀਗੀ ਤੁਹਾਡੇ ਨਾਲ ਵੀ ਭਾਈ ਇਹ ਤਾਂ ਸਾਡੀ ਕੁੜੀ ਤੋਂ ਇੰਨਾ ਕੰਮ ਨਹੀਂ ਹੁੰਦਾ ਹੈਗਾ।
ਚੱਲ ਫਿਰ ਕਿਸੇ ਕੰਮ 'ਚ ਤਾਂ ਮੇਰੀ ਮਦਦ ਕਰੇਂਗੀ ਹੁਣ ਫਿਰ, ਜੇ ਕੰਮ 'ਚ ਨਹੀਂ ਕਰ ਸਕਦੀ।
ਮੈਂ ਤੈਨੂੰ ਕਹਿ ਤਾ ਵੀ ਰੋਟੀ ਬਣਵਾ ਦਿਆ ਕਰੂੰਗੀ, ਨਾਲ ਭਾਂਡੇ ਮਜਾ ਦਿਆ ਕਰੂੰਗੀ ਤੇਰੇ ਨਾਲ। ਜੇ ਤੂੰ ਕਹਿਣੀ ਵੀ ਪਸ਼ੂਆਂ ਦਾ ਕਰਾ ਦੇ, ਉਹ ਮੈਥੋਂ ਹੁੰਦਾ ਨਹੀਂ ਹੈਗਾ। ਹੁਣ ਤੁਸੀਂ ਆਪਦੀ ਜ਼ਬਾਨ ਤੋਂ ਨਾ ਮੁੱਕਰੋ ਹੈ।
ਚਲੋ ਕੰਮ ਵਾਲੀ ਗੱਲ ਤਾਂ ਦੀਦੀ ਇੱਕ ਸਾਈਡ ਤੇ ਰਹਿ ਗਈ, ਤੁਸੀਂ ਮੇਰੀ ਹੋਰ ਕੰਮ 'ਚ ਤਾਂ ਮਦਦ ਕਰ ਹੀ ਸਕਦੇ ਹੋ।
ਹੋਰ ਦੱਸ ਗੁਰਪ੍ਰੀਤ, ਹੋਰ ਕਿਹੜਾ ਕੰਮ ਆ?
ਆਪਣੀ ਸੱਸ ਨਾ ਬਾਹਲੀ ਕੱਬੀ ਐ। ਜਦੋਂ ਮੇਰਾ ਨਵਾਂ ਨਵਾਂ ਵਿਆਹ ਹੋਇਆ ਸੀ ਨਾ, ਮੈਨੂੰ ਬਥੇਰਾ ਤੰਗ ਕਰਦੀ ਸੀ। ਉਹ ਤਾਂ ਮੈਂ ਇਕੱਲੀ ਸੀਗੀ, ਮੈਥੋਂ ਉਹ ਆਪਦੇ ਹਿਸਾਬ 'ਚ ਨਹੀਂ ਹੈਗੀ। ਹੁਣ ਆਪਾਂ ਦੋਨੇ ਰਲ ਕੇ ਨਾ ਉਹਨੂੰ ਆਪਦੇ ਹੱਥ ਕਾਬੂ 'ਚ ਕਰਾਂਗੇ।
ਉਹ ਕਿਵੇਂ ਕਾਬੂ ਚ ਕਿਵੇਂ?
ਤੁਹਾਨੂੰ ਯਾਦ ਹੈ ਦੀਦੀ, ਜਦੋਂ ਤੁਹਾਡਾ ਵਿਆਹ ਹੋਇਆ ਸੀਗਾ, ਤੁਹਾਡੇ ਮੰਮੀ ਪਾਪਾ ਨੇ ਗੱਲ ਕੀਤੀ ਹੋਣੀ ਵੀ ਜਾਂ ਤਾਂ ਤੁਸੀਂ ਕੋਈ ਨੌਕਰੀ ਕਰੋਗੇ ਹਨਾ, ਵੀ ਜਾਂ ਆਪਦਾ ਕੰਮ ਤੋਰੋਗੇ ਕੋਈ, ਵੀ ਤੁਸੀਂ ਫ੍ਰੀ ਨਹੀਂ ਬੈਠਦੇ ਘਰੇ। ਹੁਣ ਸਾਲ ਹੋ ਗਿਆ ਤੁਹਾਡੇ ਵਿਆਹ ਨੂੰ, ਤੁਸੀਂ ਗੱਲ ਹੀ ਨਹੀਂ ਕੀਤੀ ਮੰਮੀ ਨਾਲ ਕੋਈ। ਹੁਣ ਤੁਸੀਂ ਗੱਲ ਕਰਕੇ ਦੇਖੋ ਵੀ ਜਾਂ ਤਾਂ ਮੈਂ ਕੋਈ ਆਪਦਾ ਕੰਮ ਤੋਰੂੰਗੀ ਜਾਂ ਮੈਂ ਕਿਤੇ ਬਾਹਰ ਨੌਕਰੀ ਕਰੂੰਗੀ। ਉਹ ਹੁਣ ਤੁਸੀਂ ਦੇਖ ਲਓ ਵੀ ਤੁਸੀਂ ਕੀ ਕਰਨਾ ਹੈ।
ਹਾਂ, ਗੱਲ ਤਾਂ ਕਰੀ ਸੀ ਮੰਮੀ ਹੋਰਾਂ ਨੇ।
ਹਾਂ, ਫਿਰ ਬਾਅਦ ਚ ਕੋਈ ਨਾ ਉਹਨਾਂ ਨੇ ਗੱਲ ਕੀਤੀ ਹੈ ਮੰਮੀ ਨੇ ਤੁਹਾਡੇ ਨਾਲ, ਨਾ ਤੁਸੀਂ ਉਹਨਾਂ ਨੂੰ ਕਿਹਾਗਾ। ਹੁਣ ਤੁਸੀਂ ਗੱਲ ਤਾਂ ਕਰਕੇ ਦੇਖੋ ਵੀ ਕੀ ਬੋਲਦੇ ਨੇ ਮੰਮੀ।
ਗੁਰਪ੍ਰੀਤ, ਮੈਂ ਗੱਲ ਕਰਦੀ ਨਾਲ ਤੇ ਕਪਤਾਨ ਨਾਲ ਗੱਲ ਕਰਦੀ ਹਾਂ ਇਸ ਟੌਪਿਕ ਤੇ, ਨਾਲੇ ਮੰਮੀ ਨਾਲ ਗੱਲ ਕਰਦੀ ਹਾਂ।
ਹਾਂ, ਫਿਰ ਉਹ ਤੁਸੀਂ ਕੰਮ ਨਹੀਂ ਕਰਨਾ ਨਾ, ਮੈਨੂੰ ਕੋਈ ਗੁੱਸਾ ਨਹੀਂ ਹੈਗਾ। ਚੱਲ ਮੰਮੀ ਨਾਲ ਤਾਂ ਕੰਮ ਨਹੀਂ ਕਰਦੀ ਹੈਗੀ, ਨਾਲੇ ਬਾਹਰ ਜਾ ਜਾ ਕੇ ਚੁਗਲੀਆਂ ਕਰਦੀ ਹੈ ਵੀ ਮੇਰੇ ਤੇ ਦੋਨੇ ਨੂੰ ਹਨਾ ਕਿਸੇ ਕੰਮ ਦੀਆਂ ਨਹੀਂ ਹੈਗੀਆਂ, ਕੰਮ ਨੂੰ ਹੱਥ ਤੱਕ ਨਹੀਂ ਲਾਉਂਦੀਆਂ, ਸਾਰਾ ਕੰਮ ਮੈਂ ਆਪ ਕਰਦੀ ਹਾਂ।
ਅੱਛਾ, ਮੰਮੀ ਐਂ ਕਹਿੰਦੀ ਆ?
ਹੋਰ ਤੇ ਤੁਸੀਂ ਗੌਰ ਨਹੀਂ ਕੀਤੀ ਹੈਗੀ? ਤੁਸੀਂ ਤਾਂ ਆਪ ਮੰਮੀ ਨਾਲ ਦੇ ਹੋ ਕੇ ਬਹਿ ਗਏ, ਉਹਦੇ ਬਰੋਬਰ ਮੰਜੇ ਤੇ ਚੜ੍ਹ ਕੇ ਬੈਠ ਜਾਂਦੇ ਹੋ। ਐਨੀ ਤਾਂ ਤੁਸੀਂ ਗੌਰ ਕਰ ਲੈਂਦੇ। ਮੈਂ ਤਾਂ ਚੱਲ ਕੰਮਾਂ ਧੰਦਿਆਂ ਚੋਂ ਨਹੀਂ ਸੁਰਤ ਮਿਲਦੀ ਹੈਗੀ, ਤੁਸੀਂ ਤਾਂ ਵਿਹਲੇ ਬੈਠੇ ਰਹਿੰਦੇ ਹੋ।
ਮੈਨੂੰ ਕੀ ਪਤਾ ਵੀ ਮੈਨੂੰ ਕੀ ਪਤਾ ਗੁਰਪ੍ਰੀਤ ਵੀ ਮੰਮੀ ਦੇ ਢਿੱਡ 'ਚ ਇਹ ਗੱਲ ਲੱਗੀ, ਮੇਰੇ ਮੂਹਰੇ ਤੇ ਮਿੱਠੀਆਂ ਮਾਰਦੀ ਇੰਨੀਆਂ।
ਅਈਆਂ ਬਥੇਰੀ ਉਹ ਹੈਗੀ, ਮੂੰਹ ਤੇ ਮਿੱਠੀ ਹੈਗੀ, ਵਿੱਚੋਂ ਬਥੇਰੀ ਖੋਟੀ ਹੈ। ਹੁਣ ਜਦੋਂ ਤੁਸੀਂ ਜਾਂ ਨੌਕਰੀ ਕਰੋਗੇ ਨਾ, ਕੰਮ ਤੇ ਲੱਗੋਗੇ, ਫਿਰ ਰਹਿ ਤੇ ਮੈਂ ਤੇ ਮੰਮੀ ਜਾਵਾਂਗੇ। ਫਿਰ ਮੈਂ ਮੰਮੀ ਨੂੰ ਕਿਹਾ ਕਰੂ ਵੀ ਉਹ ਤਾਂ ਚੱਲ ਬਾਹਰ ਵਗ ਗਈ, ਵੀ ਤੂੰ ਤਾਂ ਮੇਰੇ ਨਾਲ ਕੰਮ ਕਰਾ। ਫਿਰ ਉਹ ਕਿਸੇ ਨਾ ਕਿਸੇ ਹਿਸਾਬ 'ਚ ਕਰਾਂਗੇ ਆਪਾਂ ਉਹਨੂੰ।
ਠੀਕ ਆ।
ਫਿਰ ਜਦੋਂ ਹੁਣ ਤੁਸੀਂ ਬਾਹਰ ਜਾਓਗੇ, ਮੈਂ ਇਕੱਲੀ ਰਹਿ ਜਾਇਆ ਕਰੂੰ, ਕਿਹਾ ਕਰੂ ਵੀ ਕੰਮ ਕਰਵਾ, ਆਪੇ ਅੜੀ ਹੋਈ ਨੂੰ ਕੰਮ ਕਰਨਾ ਪਊਗਾ।
ਹੂੰ ਹੂੰ
ਹੁਣ ਉਹ ਹੁਸ਼ਿਆਰ ਬਣਦੀ ਹੈਗੀ, ਉਹਨੂੰ ਐ ਵੀ ਦੋਨੇ ਹੈਗੀਆਂ ਨੇ, ਆਪੇ ਕੰਮ ਕਰੀ ਜਾਣਗੀਆਂ, ਤੁਹਾਨੂੰ ਵੀ ਨਹੀਂ ਕਹਿੰਦੀ ਉਹ। ਉਹਨੂੰ ਐ ਬਸ ਇਹ ਹੈਗੀ ਆ ਵੱਡੀ, ਚੱਲ ਕੰਮ ਕਰੀ ਜਾਂਦੀ ਰਹਿੰਦੀ ਆ। ਆਪ ਵੀ ਕਹਿ ਦਿੰਦੀ ਆ ਵੀ ਮੈਥੋਂ ਤਾਂ ਸਰੀਰ ਦੁਖਦਾ, ਮੈਂ ਤਾਂ ਉੱਠਿਆ ਨਹੀਂ ਜਾਂਦਾ ਹੈਗਾ, ਸਿਰ ਦੁਖਦਾ, ਕਦੇ ਕੋਈ ਬਹਾਨਾ ਮਾਰ ਦਿੰਦੀ ਆ। ਤਾਂ ਕਰਕੇ ਤੁਸੀਂ ਇਹ ਗੱਲ ਮੰਮੀ ਨਾਲ ਕਰਕੇ ਦੇਖੋ, ਫਿਰ ਆਪਣੇ ਕੋਈ ਗੱਲ ਹਿਸਾਬ ਚ ਆਊਗੀ।
ਠੀਕ ਆ।
ਬੈਠ ਜਾਓ ਜੀ। ਮੰਮੀ, ਤੁਹਾਡੇ ਨਾਲ ਗੱਲ ਕਰਨੀ ਸੀਗੀ ਇੱਕ।
ਕੀ ਗੱਲ ਕਰਨੀ ਹੈ?
ਐ ਕਹਿੰਦੀ ਸੀ ਮਨਦੀਪ ਵੀ ਆਪਾਂ ਜਦੋਂ ਇਹਦਾ ਵਿਆਹ ਹੋਇਆ ਸੀਗਾ, ਤੁਸੀਂ ਗੱਲ ਨਹੀਂ ਸੀ ਕੀਤੀ ਹੈਗੀ ਵੀ ਹਾਂ ਮਨਦੀਪ ਇਹ ਤਾਂ ਨੌਕਰੀ ਕਰ ਲੂਗੀ, ਵੀ ਜਾਂ ਕੋਈ ਘਰੇ ਕੰਮ ਤੋਰ ਲੂਗੀ। ਤੇ ਮੈਂ ਅੱਜ ਇਹ ਬੈਠੀ ਸੀ ਵਿਹਲੀ, ਮੈਨੂੰ ਆਪ ਹੀ ਕਹਿਤਾ, ਮੈਂ ਕਿਹਾ ਤੂੰ ਵਿਹਲੀ ਬੈਠੀ ਚੱਲ ਕੀ ਕਰਦੀ ਹੈ ਹਨਾ, ਵੀ ਕੋਈ ਕੰਮ ਤੋਰ ਲਾ, ਵੀ ਜਾਂ ਕੋਈ ਬਾਹਰ ਨੌਕਰੀ ਕਰ ਲਈ। ਤੇ ਕਹਿੰਦੀ ਚੱਲ ਇੱਕ ਵਾਰ ਮੰਮੀ ਨੂੰ ਪੁੱਛ ਲੈਂਦੇ ਹੈਗੇ।
ਹਾਂ, ਗੱਲ ਤਾਂ ਕਰੀ ਤੀ ਵਿਆਹ ਵੇਲੇ ਵੀ ਚੱਲ ਲਾ ਦਾਂਗੇ ਕੰਮ।
ਹਾਂ, ਫਿਰ ਬਾਅਦ ਚ ਮੈਂ ਕਿਹਾ ਕੋਈ ਗੱਲ ਹੀ ਨਹੀਂ ਕੀਤੀ ਹਨਾ, ਸਾਲ ਹੋ ਗਿਆ, ਨਾ ਤੁਸੀਂ ਕਿਹਾ ਨਾ ਹੀ ਇਹਨਾਂ ਨੇ ਕਿਹਾ। ਇਹ ਵੀ ਮੈਂ ਅੱਜ ਇਹਨਾਂ ਨੂੰ ਕਹਿਤਾ ਬੈਠੇ ਬੈਠੇ ਨੂੰ, ਮੈਂ ਕਿਹਾ ਚੱਲ ਤੁਸੀਂ ਬੈਠੇ ਸਾਰਾ ਦਿਨ ਹਨਾ ਬੋਰ ਹੋ ਜਾਂਦੇ ਹੋ, ਚੱਲ ਐ ਤੁਹਾਡੇ ਵਧੀਆ ਜੀ ਲੱਗਿਆ ਰਹੂਗਾ ਬਾਹਰ।
ਚੱਲ ਤੋਰ ਲੂਗੀ ਕੋਈ ਕੰਮ।
ਚੱਲ ਮਰਜ਼ੀ ਇਹਦੀ, ਜਿਵੇਂ ਕਰਨਾ ਹੈ, ਤੋਰ ਲੂ ਜਿਹੜਾ ਕੋਈ ਕੰਮ ਤੋਰਨਾ ਨੇ।
ਮੰਮੀ, ਮੈਂ ਤਾਂ ਐਂ ਕਹਿੰਦੀ ਸੀ ਵੀ ਘਰੇ ਵੀ ਮੈਂ ਵਿਹਲੀ ਰਹਿੰਦੀ ਆ, ਨਾਲ ਤੇ ਮੈਂ ਸਿਲਾਈ ਦਾ ਕੰਮ ਤੋਰ ਲੈਣੀ ਆ, ਨਾਲੇ ਪਾਰਲਰ ਦਾ, ਨਾਲ ਟਾਈਮ ਪਾਸ ਹੋ ਜਾ ਕਰੂਗਾ ਨਾ।
ਤੋਰ ਲੈ ਫਿਰ। ਕੋਈ ਨੀ, ਤੋਰ ਲਈ।
ਹੋਰ ਨੌਕਰੀਆਂ ਕਿਹੜਾ ਦੀਦੀ ਹੁਣ ਮਿਲਦੀਆਂ ਨੇ, ਨਾਲੇ ਤੁਸੀਂ ਬਾਹਰ ਜਾਇਆ ਕਰੋਗੇ ਨਾ, ਉਹਨੇ ਤੁਹਾਨੂੰ ਥਕਾਵਟ ਹੋ ਜਾਊ, ਕਿੱਥੇ ਤੁਸੀਂ ਘਰੇ ਹੀ ਬੈਠੇ ਆਪਦਾ ਕੰਮ ਸਟਾਰਟ ਕਰ ਲਓ ਹਨਾ।
ਨਾਲੇ ਹੁਣ ਤਾਂ ਮੰਮੀ ਨੌਕਰੀ ਮਿਲਦੀ ਵੀ ਨਹੀਂ, ਨੌਕਰੀ ਕਿਹੜਾ ਧਰੀ ਪਈ ਆ।
ਉਹੀ ਤਾਂ ਹੈ।
ਚੱਲ ਫਿਰ ਤੋਰ ਲੈ, ਉਹ ਕੰਮ ਤੋਰ ਲੈ, ਉਹ ਵੀ ਵਧੀਆ। ਕੋਈ ਨਹੀਂ, ਕਪਤਾਨ ਨਾਲ ਕਰ ਲਈ ਗੱਲ, ਤੋਰ ਲਈ ਕੰਮ, ਵਗ ਜਾ ਕਰੂ।
ਕਪਤਾਨ ਨਾਲ ਤਾਂ ਮੰਮੀ ਮੈਂ ਗੱਲ ਕਰ ਲਈ, ਉਹ ਤਾਂ ਕਹਿੰਦੇ ਵੀ ਕਰ ਲੈ, ਵੀ ਮੈਨੂੰ ਤਾਂ ਕੋਈ ਹੋਣੀ। ਮੈਂ ਕਿਹਾ ਚੱਲ ਇੱਕ ਵਾਰ ਮੰਮੀ ਨੂੰ ਵੀ ਪੁੱਛ ਲਾਂ ਵੀ ਮੰਮੀ ਨੂੰ ਤਾਂ ਨਹੀਂ ਕੋਈ ਪ੍ਰੋਬਲਮ ਹੈਗੀ।
ਅੱਛਾ, ਕਰ ਲਈ ਗੱਲ ਕਪਤਾਨ ਨਾਲ?
ਹਾਂਜੀ, ਮੰਮੀ ਨਾਲ ਕਰ ਲਈ ਕਪਤਾਨ ਨਾਲ ਤਾਂ ਗੱਲ, ਉਹ ਤਾਂ ਕਹਿੰਦੇ ਕਰ ਲੈ ਕੰਮ ਜਿਹੜਾ ਤੇਰਾ ਜੀ ਕਰਦਾ।
ਚੱਲ ਠੀਕ ਹੈ ਫਿਰ, ਜਿਹਦੇ ਨਾਲ ਗੱਲ ਕਰ ਲਈ।
ਕੰਮ ਤਾਂ ਮੰਮੀ ਮੈਂ ਤੋਰ ਲੂੰਗੀ, ਤੇ ਕੰਮ ਕਰਨ ਵਾਸਤੇ ਨਾ ਪੈਸੇ ਲੱਗਣਗੇ ਪਹਿਲਾਂ।
ਕੋਈ ਨਹੀਂ, ਪੈਸੇ ਤਾਂ ਮੈਂ ਦੇ ਦੂੰਗੀ ਜਦੋਂ ਆਪਾਂ ਕੰਮ ਤੋਰਾਂਗੇ, ਪੈਸੇ ਤਾਂ ਲੱਗਣਗੇ, ਪੈਸੇ ਮੈਂ ਦੇ ਦੂੰ, ਤੋਰ ਲੈ ਕੰਮ। ਨਾਲੇ ਕੰਮ ਹੈ, ਕੰਮ ਤਾਂ ਇਹ ਕਰ ਹੀ ਲਿਆ ਕਰੂਗੀ ਆਪੇ ਫਿਰ।
ਹਾਂ ਹਾਂ, ਕੰਮ ਤਾਂ ਕੋਈ ਨਹੀਂ, ਮੈਂ ਆਪੇ ਕਰ ਲਿਆ ਕਰੂ। ਤੈਨੂੰ ਕਿਹਾ ਮੈਂ ਕਿਹਾ ਕੰਮ ਦੀ ਟੈਨਸ਼ਨ ਨਾ ਲੈ, ਤੂੰ ਆਪਦਾ ਬਾਹਰ ਕੰਮ ਕਰ ਜਿਹੜਾ ਵੀ ਤੇਰਾ ਜੀ ਕਰਦਾ ਕਰਨ ਨੂੰ। ਚਲੋ ਠੀਕ ਆ ਦੀਦੀ, ਫਿਰ ਹੋ ਗਈ ਗੱਲ ਤੁਹਾਡੀ।
ਠੀਕ ਹੈ ਗੁਰਪ੍ਰੀਤ, ਠੀਕ ਹੈ ਮੰਮੀ।
ਠੀਕ ਹੈ, ਚੰਗਾ। ਇਹਨੇ ਕਪਤਾਨ ਨਾਲ ਕਿਹੜੇ ਵੇਲੇ ਗੱਲ ਕਰ ਲਈ? ਕਿਵੇਂ ਕਪਤਾਨ ਮੰਨ ਗਿਆ? ਮੇਰੇ ਕੋਲ ਹੀ ਗੱਲ ਕਰੀ ਪਹਿਲਾਂ ਸਾਲ ਭਰ ਹੋ ਗਿਆ। ਇਹ ਤਾਂ ਮੈਨੂੰ ਲੱਗਦਾ ਦੋਨਾਂ ਨੇ ਕੋਈ ਆਪ ਹੀ ਚਾਲ ਖੇਡੀ ਇਹਨਾਂ ਨੇ ਕੋਈ। ਹੁਣ ਇਹਨਾਂ ਨੇ ਨਾ ਮਥੀ ਹੈ ਗੱਲ ਕੋਈ, ਇਹਨਾਂ ਨੇ ਚਲਾਕੀ ਖੇਡੀ ਹੈ। ਮੈਂ ਇਹਨਾਂ ਦੀ ਚਲਾਕੀ ਮੈਂ ਨਹੀਂ ਚੱਲਣ ਦਿੰਦੀ ਹੈਗੀ। ਕੋਈ ਨਾ ਕੋਈ ਚਲਾਕੀ ਜ਼ਰੂਰ ਖੇਡਣਗੇ ਇਹ, ਮੈਨੂੰ ਵੀ ਪਤਾ ਹੈ। ਪਹਿਲਾਂ ਤਾਂ ਕਦੇ ਮੇਰੇ ਨਾਲ ਛੋਟੀ ਨੇ ਵੀ ਨਹੀਂ ਗੱਲ ਕਰੀ ਹੈਗੀ, ਇਹ ਸਾਰੀ ਪਾਠ ਤਾਂ ਵੱਡੀ ਨੇ ਪੜ੍ਹਾਈ ਹੈ। ਇਹਨਾਂ ਦੀ ਚਾਲ ਤਾਂ ਨਾ ਮੈਂ ਫੜ ਕੇ ਛੱਡੂੰਗੀ। ਇੰਨੀ ਕੱਚੀ ਮੈਂ ਵੀ ਖਿਡਾਰਨ ਨਹੀਂ ਹੈਗੀ ਵੀ ਮੈਂ ਤਾਂ ਐਂ ਹਾਰ ਜਾਊਂਗੀ। ਹਾਰ ਮੈਂ ਵੀ ਨਹੀਂ ਮੰਨਣ ਵਾਲੀ ਹੈਗੀ। ਜਿਹੜੀ ਚਲਾਕੀ ਇਹ ਮੇਰੇ ਨਾਲ ਕਰਦੀਆਂ ਨੇ, ਇਹ ਕੀ ਜਾਣਗੀਆਂ ਜੇ ਉਲਟ ਇਹਨਾਂ ਤੇ ਨਾ ਪਾਈ ਦੋਨਾਂ ਤੇ।
ਲੈ ਗੁਰਪ੍ਰੀਤ, ਅੱਧਾ ਕੰਮ ਤਾਂ ਕਰਤਾ।
ਅੱਧਾ ਕਿੱਥੇ ਹੋ ਗਿਆ ਦੀਦੀ, ਹਾਲੇ ਤਾਂ ਸਾਰੀ ਪਿਆ ਗਾ। ਬਾਹਲੀ ਕੱਬੀ ਬੁੜੀ ਐ, ਐ ਨੀ ਬੱਸ ਚ ਆਉਂਦੀ ਹੈਗੀ ਇਹ।
ਮੰਨ ਤਾਂ ਗਈ ਮੰਮੀ।
ਮੰਨ ਤਾਂ ਗਈ, ਹੁਣ ਹੋਰ ਵੀ ਬਥੇਰੀਆਂ ਚਾਲਾਂ ਖੇਡੂ, ਮੈਂ ਇਹਨੂੰ ਜਾਣਦੀ ਹੈਗੀ ਚੰਗੀ ਤਰ੍ਹਾਂ।
ਅੱਛਾ।
ਹੋਰ ਹੋਰ ਦੀਦੀ, ਮੰਮੀ ਤੁਸੀਂ ਜਾਣਦੇ ਨਹੀਂ ਹੈਗੇ, ਬਾਹਲੀ ਚਲਾਕ ਹੈ ਮੰਮੀ।
ਅੱਛਾ।
ਹੋਰ।
ਚਲ ਹੁਣ ਉਹ ਤਾਂ ਤੂੰ ਹੀ ਜਾਣ ਗੁਰਪ੍ਰੀਤ, ਮੈਂ ਤਾਂ ਕਲਾਸਾਂ ਲਾਉਣ ਵਗ ਜਾ ਕਰੂੰਗੀ ਪਾਰਲਰ ਦੀਆਂ, ਉਸ ਤੋਂ ਬਾਅਦ ਮੰਮੀ ਨੂੰ ਤੂੰ ਆਪੇ ਸੰਭਾਲ।
ਚਲੋ ਠੀਕ ਆ। ਤੁਸੀਂ ਕਦੋਂ ਆ ਗਏ ਸੀ ਦੀਦੀ?
ਮੈਨੂੰ ਪੰਜ ਕੁ ਮਿੰਟ ਹੋ ਗਏ ਗੁਰਪ੍ਰੀਤ ਆਈ ਨੂੰ।
ਅੜੀਏ ਚਾਹ ਤਾਂ ਧਰ ਲੈਂਦੀ ਤੂੰ, ਮੈਂ ਤਾਂ ਉੱਧਰ ਕੰਮ ਕਰੀ ਜਾਂਦੀ ਹੈਗੀ ਸੰਨੀ ਦਾ।
ਗੁਰਪ੍ਰੀਤ, ਪਹਿਲਾਂ ਤਾਂ ਮੈਂ ਥੱਕ ਕੇ ਆਈ ਹੈਗੀ, ਮੈਂ ਤਾਂ ਐਂ ਡਿੱਕੀ ਜਾਂਦੀ ਸੀ ਵੀ ਤੂੰ ਮੈਨੂੰ ਚਾਹ ਬਣਾ ਕੇ ਦੇਵੇਂਗੀ ਆ ਕੇ।
ਹੋਰ ਬਾਕੀ ਕੰਮ ਤਾਂ ਮੈਂ ਸਾਰਾ ਤੇਰੇ ਮਗਰੋਂ ਕਰ ਹੀ ਲਿਆ, ਹੁਣ ਵੀ ਕਰ ਲੈਂਦੀ। ਮੈਨੂੰ ਤਾਂ ਆਪ ਐਂ ਸੀ, ਮੈਂ ਤੂੰ ਚੱਲ ਆ ਗਈ ਹੋਣੀ, ਮੈਂ ਕਿਹਾ ਜੇ ਨਾ ਆਈ ਹੋਈ ਚੱਲ ਕਹੂੰਗੀ ਵੀ ਚਾਹ ਤਾਂ ਬਣਾ ਕੇ ਦੇ ਦੂ ਕਮ ਸੇ ਕਮ।
ਗੁਰਪ੍ਰੀਤ, ਤੇਰੇ ਮਗਰ ਲੱਗ ਕੇ ਤਾਂ ਮੈਂ ਉੱਥੇ ਕੰਮ ਤੇ ਲੱਗੀ ਹੈਗੀ, ਨਾਲੇ ਹੁਣ ਤੂੰ ਮੈਥੋਂ ਕੰਮ ਭਾਲਦੀ ਹੈਗੀ।
ਓਹੋ ਦੀਦੀ, ਤੁਸੀਂ ਤਾਂ ਮੇਰੀ ਗੱਲ ਦਾ ਗੁੱਸੇ ਹੀ ਕਰ ਗਏ।
ਗੁੱਸੇ ਵਾਲੀ ਗੱਲ ਨਹੀਂ ਹੈਗੀ ਗੁਰਪ੍ਰੀਤ, ਪਹਿਲਾਂ ਤਾਂ ਮੈਂ ਤੂੰ ਮੈਨੂੰ ਬੱਤੀਆਂ ਲਾਈ ਗਈ ਹੈ ਵੀ ਐਂ ਕਰ, ਐਂ ਕਰ, ਐਂ ਕਰ ਹੈ। ਫਿਰ ਮੈਂ ਮੰਮੀ ਨਾਲ ਵੀ ਗੱਲ ਕਰ ਲਈ, ਚਲੋ ਉਹ ਵੀ ਮੰਨ ਗਏ। ਕਪਤਾਨ ਨਾਲ ਗੱਲ ਕਰੀ, ਕਪਤਾਨ ਵੀ ਮੰਨ ਗਿਆ। ਨਾਲ ਤਾਂ ਹੁਣ ਤੂੰ ਮੈਨੂੰ ਬਾਹਰ ਭੇਜਦੀ ਆ ਵੀ ਮੰਮੀ ਤੈਨੂੰ ਆਏ ਵੀ ਮੰਮੀ ਕਾਬੂ ਚ ਕਰੀਏ। ਮੈਨੂੰ ਐਂ ਲੱਗਦਾ ਗੁਰਪ੍ਰੀਤ ਤੇਰੀਆਂ ਗੱਲਾਂ ਤੋਂ ਵੀ ਮੰਮੀ ਕਾਬੂ ਚ ਆਈ ਨਹੀਂ ਹੈਗੀ ਤੇਰੇ।
ਉਹ ਕਾਬੂ ਕਰਨੀ ਬਾਹਲੀ ਔਖੀ ਹੈ ਦੀਦੀ, ਤੁਹਾਨੂੰ ਕੀ ਲੱਗਦਾ ਗਾ ਵੀ ਇੰਨੀ ਕੁ ਗੱਲ ਤੋਂ ਆਪਾਂ ਉਹਨੂੰ ਕਾਬੂ ਕਰ ਲਾਂਗੇ? ਜਦੋਂ ਉਹਨੂੰ ਕਾਬੂ ਕਰਨ ਦਾ ਟਾਈਮ ਆਉਂਦਾ, ਐਨੇ 'ਚ ਤੁਸੀਂ ਆ ਜਾਂਦੇ ਹੋ ਦੋ ਢਾਈ ਵਜੇ ਨਾਲ।
ਅੱਛਾ, ਹੁਣ ਤੇਰਾ ਕਹਿਣ ਦਾ ਮਤਲਬ ਕੀ ਹੈ ਵੀ ਮੈਂ ਬਾਹਰ ਹੀ ਰਿਹਾ ਕਰਾਂ, ਬਾਹਰ ਹੀ ਬੈਠੀ ਰਿਹਾ ਕਰਾਂ ਸਾਰਾ ਦਿਨ, ਘਰੇ ਨਾ ਆਵਾਂ?
ਉਹ ਗੱਲ ਨਹੀਂ ਹੈਗੀ ਦੀਦੀ, ਮੇਰੇ ਦਿਮਾਗ 'ਚ ਨਾ ਇੱਕ ਹੋਰ ਗੱਲ ਆਈ ਆ, ਮੈਂ ਤੁਹਾਨੂੰ ਉਹ ਗੱਲ ਦੱਸਦੀ ਆ।
ਦੇਖਾਂ ਨੇ ਕੀ ਰੌਲਾ ਜਿਹਾ ਪਾ ਰੱਖਿਆ, ਬਾਹਲੀ ਕਾਵਾਂ ਰੌਲੀ।
ਹੁਣ ਤੁਸੀਂ ਮੇਰੀ ਗੱਲ ਸੁਣੋ ਦੀਦੀ, ਹੁਣ ਤੁਸੀਂ ਪਾਰਲਰ ਦੀਆਂ ਕਲਾਸਾਂ ਲਾਉਣ ਜਾਂਦੇ ਹੋ ਨਾ, ਹੁਣ ਤੁਸੀਂ ਮੰਮੀ ਨੂੰ ਕਹਿ ਦਿਓ, ਕਹਿੰਦੇ ਮੈਂ ਕਲਾਸਾਂ ਲਾਉਣ ਜਾਂਦੀ ਹਾਂ, ਕਹਿੰਦੇ ਮੈਨੂੰ ਪਹਿਲਾਂ ਤਾਂ ਮਾੜਾ ਮੋਟਾ ਤਾਂ ਆਉਂਦਾ ਹੀ ਸੀ, ਕਹਿੰਦੇ ਜਿਹੜੀ ਚੀਜ਼ ਮੈਨੂੰ ਨਹੀਂ ਸੀ ਆਉਂਦੀ, ਕਹਿੰਦੇ ਉਹ ਵੀ ਮੈਂ ਸਿੱਖ ਲਈ। ਹੁਣ ਕਹਿੰਦੇ ਵਿਆਹਾਂ ਦਾ ਵੀ ਇੰਨਾ ਸੀਜ਼ਨ, ਵਿਆਹਾਂ ਦਾ ਵੀ ਹੁਣ ਦੀਦੀ ਇੰਨਾ ਸੀਜ਼ਨ ਨਹੀਂ ਹੈਗਾ ਨਾ, ਘਰੇ ਵੀ ਕਿਹੜਾ ਕੋਈ ਆਉਂਦਾ, ਮਾੜੀ ਮੋਟੀ ਥਰੈਡਿੰਗ ਕਰਾਉਣ ਜਾਂ ਨਾਰਮਲ ਫੇਸ਼ੀਅਲ ਵਾਲਾ ਆ ਜਾਂਦਾ ਨਾ।
ਹਾਂ ਹਾਂ।
ਤੇ ਤੁਸੀਂ ਐਂ ਕਰੋ, ਮੰਮੀ ਨੂੰ ਕਹਿ ਦਿਓ, ਕਹਿੰਦੇ ਮੈਂ ਨਾ ਸ਼ਹਿਰ 'ਚ ਦੁਕਾਨ ਖੋਲ ਲੈਂਦੀ ਆ, ਵੀ ਉੱਥੇ ਪਾਰਲਰ ਦਾ ਪਾਰਲਰ ਖੋਲ ਲੂੰਗੀ, ਨਾਲੇ ਤਾਂ ਵਧੀਆ ਸ਼ਹਿਰ 'ਚ ਵੀ ਤੁਹਾਡੇ ਕਸਟਮਰ ਵਧੀਆ ਬਣ ਜਾਣਗੇ, ਨਾਲੇ ਵਧੀਆ ਦੀਦੀ ਤੁਸੀਂ ਉੱਥੇ ਪੰਜ ਛੇ ਵਜੇ ਤੱਕ ਰਿਹਾ ਕਰੋਗੇ, ਆਪੇ ਜਦੋਂ ਕੰਮ ਪਿਆ ਹੋਊਗਾ ਆਪੇ ਅੜੀ ਹੋਈ ਫਿਰ ਮੇਰੇ ਨਾਲ ਕੰਮ ਕਰਾਇਆ ਕਰੂਗੀ। ਹੁਣ ਤੁਸੀਂ ਤਾਂ ਢਾਈ ਵਜੇ ਨਾਲ ਹੀ ਆ ਜਾਂਦੇ ਹੋ, ਦੁਪਹਿਰੇ ਕਿਹੜਾ ਕੋਈ ਕੰਮ ਹੁੰਦਾਗਾ, ਉਦੋਂ ਸਾਰੇ ਕੰਮ ਹੋਏ ਪਏ ਹੁੰਦੇ ਨੇ, ਬਸ ਸ਼ਾਮ ਨੂੰ ਪਤੀ ਆ ਵੀ ਕੰਮ ਕਰ ਹੀ ਲੈਣਗੇ ਇਹ, ਵੀ ਜਾਂ ਮੈਂ ਇਕੱਲੀ ਕਰ ਲੂੰਗੀ। ਜੇ ਤੁਸੀਂ ਘਰੇ ਨਾ ਹੋਇਆ ਕਰੋਗੇ, ਕਮ ਸੇ ਕਮ ਕ- ਕੋਲੋਂ ਸੁੱਖੀ ਵੀ ਕਹਿ ਦਿਆ ਕਰੋ ਵੀ ਇਕੱਲੀ ਕੰਮ ਕਰੀ ਜਾਂਦੀ ਹੈਗੀ ਆ, ਵੀ ਚੱਲ ਹਨਾ ਦੀਦੀ ਤਾਂ ਉੱਥੇ ਕੰਮ ਕਰਨ ਜਾਂਦੇ ਨੇ ਵੀ ਥੱਕ ਜਾਂਦੇ ਨੇ, ਫਿਰ ਉਹ ਕਾਬੂ ਚ ਆਊਗੀ। ਤੁਸੀਂ ਇਹ ਗੱਲ ਕਰਕੇ ਦੇਖੋ ਮੰਮੀ ਨਾਲ, ਨਹੀਂ ਤੁਹਾਨੂੰ ਮਨਾ ਵੀ ਨਹੀਂ ਕਰਨਾ ਉਹਨੇ, ਕਿਉਂਕਿ ਉਹਨਾਂ ਨੂੰ ਕਿਹੜਾ ਪਤਾ ਹੈਗਾ, ਉਹਨੂੰ ਤੇ ਇਹ ਗੱਲ ਹੋਊਗੀ ਵੀ ਚੱਲ ਕਲਾਸਾਂ ਲਾਉਣ ਸੀ, ਚੱਲ ਹੁਣ ਪਾਰਲਰ ਖੋਲ ਲੂਗੀ।
ਠੀਕ ਹੈ ਗੁਰਪ੍ਰੀਤ, ਤੇਰੀ ਗੱਲ ਜਮਾ ਸਹੀ ਆ, ਆਹ ਗੱਲ ਗੱਲ ਵੀ ਕਰਕੇ ਦੇਖ ਹੀ ਲੈਣੇ ਆਪਾਂ ਹੁਣ।
ਹਾਂਜੀ।
ਅੱਛਾ, ਹਾਂ ਗੱਲ ਹੈ ਵੀ ਦੋਨੇ ਜਾਣੀਆਂ ਆਪਾਂ ਚਾਲ ਖੇਡ ਕੇ ਇਹ ਤੋਂ ਕੰਮ ਕਰਾ ਲਵਾਂ, ਮੈਥੋਂ ਕੰਮ ਕਰਾ ਲਊ। ਮੈਂ ਨਹੀਂ ਕੰਮ ਕਰਦੀ ਹੈਗੀ, ਮੈਂ ਤਾਂ ਪਹਿਲਾਂ ਕੰਮ ਨਹੀਂ ਕਰਿਆ ਜਦੋਂ ਕੱਲੀ ਸੀ, ਹੁਣ ਮੈਂ ਕੰਮ ਕਰੂੰਗੀ? ਮੈਂ ਨਹੀਂ ਕਰਨ ਦਿੰਦੀ ਹੈਗੀ ਕੰਮ ਇਹੋ ਜਿਹਾ ਵੀ ਐ ਸ਼ਹਿਰੀ ਮੇਰੇ ਨਾਲ ਖੇਡਣਗੀਆਂ। ਇਹਨਾਂ ਨੂੰ ਤਾਂ ਐਂ ਮੌਜ ਨਾਲ ਪੱਖਾ ਲਾ ਕੇ ਸੌ ਜਾ ਕਰਾਂਗੇ ਵੀ ਬੁੜੀ ਕੰਮ ਕਰਿਆ ਕਰੂਗੀ।
ਤੁਸੀਂ ਐਵੇਂ ਕਰੋ, ਹੁਣ ਮੰਮੀ ਬੈਠੇ ਹੋਣੇ ਫ੍ਰੀ, ਹੁਣ ਤੁਸੀਂ ਉਹਨਾਂ ਨਾਲ ਗੱਲ ਕਰੋ ਹਿਸਾਬ ਦੇ ਨਾਲ ਵੀ ਕਹਿੰਦੇ ਮੈਂ ਬਾਹਰ ਪਾਰਲਰ ਖੋਲ ਲਾਂ। ਜੇ ਮੈਂ ਨਾਲ ਜਾਊਂਗੀ ਨਾ ਫਿਰ ਮੰਮੀ ਨੂੰ ਸ਼ੱਕ ਹੋ ਜਾਊਗਾ ਵੀ ਇਹ ਨਾਲ ਨਾਲ ਤੁਰੀ ਫਿਰਦੀ ਹੈ ਹਰੇਕ ਗੱਲ 'ਚ, ਵੀ ਪੱਕਾ ਇਹਨਾਂ ਦੀ ਕੋਈ ਚਾਲ ਹੋਣੀ। ਹੁਣ ਤੁਸੀਂ ਇਕੱਲੇ ਜਾਓ।
ਠੀਕ ਹੈ ਗੁਰਪ੍ਰੀਤ, ਮੈਂ ਕਰਦੀ ਆ ਮੰਮੀ ਨਾਲ ਗੱਲ।
ਹਾਂਜੀ ਦੀਦੀ, ਕਰ ਲਓ ਤੁਸੀਂ ਗੱਲ।
ਮੰਮੀ, ਮੈਂ ਤਾਂ ਤੁਹਾਨੂੰ ਇੱਕ ਗੱਲ ਕਰਨੀ ਸੀ।
ਕੀ ਗੱਲ ਕਰਨੀ ਸੀ, ਕਰ।
ਮੈਂ ਨਾ ਤੁਹਾਨੂੰ ਦੱਸਿਆ ਸੀਗਾ ਵੀ ਪਾਰਲਰ 'ਚ ਜਾਂਦੀ ਮੈਂ ਕਲਾਸਾਂ ਲਾਉਣ ਵਾਸਤੇ।
ਅੱਛਾ।
ਨਾਲ ਤਾਂ ਮੈਂ ਉਹਦੀ ਫੀਸ ਭਰਨੀ ਆ ਤੇ ਨਾਲੇ ਮੰਮੀ ਮੈਂ ਨਾ ਆਪਦਾ ਨਵਾਂ ਪਾਰਲਰ ਖੋਲ੍ਹਣਾ।
ਅੱਛਾ।
ਮੰਮੀ, ਆਏ ਸੀਗੇ ਵੀ ਮੈਨੂੰ ਆਏ ਸੀ ਵੀ ਮੈਂ ਆਪਦਾ ਪਾਰਲਰ ਖੋਲ੍ਹ ਲਾਂ ਤੇ ਉਹਦੇ ਲਈ ਨਾ ਮੈਨੂੰ ਪੈਸੇ ਚਾਹੀਦੇ ਸੀਗੇ।
ਪੈਸੇ ਤਾਂ ਮੇਰੇ ਕੋਲ ਹੈ ਨਹੀਂ।
ਕਿਉਂ ਮੰਮੀ, ਉਦੋਂ ਤੁਸੀਂ ਮੈਨੂੰ ਕਿਹਾ ਸੀਗਾ।
ਤੈਨੂੰ ਤਾਂ ਮੈਂ ਕਹਿਤਾ ਉਦੋਂ, ਮੈਨੂੰ ਗੁਰਪ੍ਰੀਤ ਨੇ ਮਨਾ ਕਰਤਾ।
ਕਿਉਂ, ਗੁਰਪ੍ਰੀਤ ਨੇ ਕਿਉਂ ਮਨਾ ਕਰਿਆਗਾ?
ਕਹਿੰਦੀ ਮੰਮੀ ਪੈਸੇ ਪੂਸੇ ਨਾ ਉਹਨੂੰ ਦੇਈਂ ਕੰਮ ਵਾਸਤੇ, ਕਹਿੰਦੀ ਉਹ ਤਾਂ ਤੜਕੀ ਵਗ ਜਾਂਦੀ ਹੈ, ਦੁਕਾਨ 'ਚ ਵਿਹਲੀ ਬੈਠੀ ਰਹਿੰਦੀ ਹੈ। ਹੁਣ ਤਾਂ ਮੇਰੇ ਨਾਲ ਕੰਮ ਦਾ ਡੱਕਾ ਨਹੀਂ ਚਲਾਇਆ ਕਦੇ, ਕਹਿੰਦੀ ਆ ਕੇ, ਤੇ ਮੈਥੋਂ ਨਹੀਂ ਕਹਿੰਦੀ ਕੰਮ ਕੁੰਮ ਹੁੰਦਾ ਪਿਆ।
ਅੱਛਾ ਮੰਮੀ, ਗੁਰਪ੍ਰੀਤ ਨੇ ਇਹ ਗੱਲ ਕਹੀ ਹੈ ਤੁਹਾਡੇ ਕੋਲੇ?
ਹਾਂ, ਉਹਨੇ ਆਹ ਗੱਲ ਕਰੀ ਹੈ ਮੇਰੇ ਕੋਲੇ। ਉਹਨੇ ਇਹ ਚਾਲ ਖੇਡੀ ਹੈ, ਕੋਈ ਤੈਨੂੰ ਕੰਮ ਤੇ ਨਹੀਂ ਉਹਨੇ ਲਾਇਆ ਹੈਗਾ। ਉਹਨੂੰ ਐ ਵੀ ਸਾਰਾ ਦਿਨ ਵਿਹਲੀ ਬੈਠੀ ਰਹਿੰਦੀ, ਉਹ ਤਾਂ ਜਰੀ ਨਹੀਂ ਗਈ। ਕਹਿੰਦੀ ਮੰਮੀ ਆਪਾਂ ਇਹਨੂੰ ਕੰਮ ਕਰੋ ਦਿੰਦੇ ਉਦੋਂ।
ਉਸ ਦਿਨ ਤਾਂ ਮੰਮੀ ਕਿਹਾ ਸੀਗਾ ਵੀ ਤੁਸੀਂ ਕੰਮ ਕਰ ਲਓ ਦੀਦੀ, ਵੀ ਘਰੇ ਵਿਹਲੇ ਬੈਠੇ ਰਹਿੰਦੇ ਹੋਗੇ, ਤੇ ਨਾਲੇ ਕਹਿੰਦੀ ਚੱਲ ਮੰਮੀ ਨੂੰ ਪੈਸਿਆਂ ਨੂੰ ਕਹਿ ਦਿਓ।
ਉਹ ਤਾਂ ਤੇਰੇ ਨਾਲ ਚਾਲ ਹੀ ਖੇਡ ਗਈ ਬਸ ਫਿਰ।
ਅੱਛਾ ਮੰਮੀ, ਉਹ ਮੇਰੇ ਬਾਰੇ ਐਂ ਸੋਚਦੀ ਹੈਗੀ? ਉਹ ਇੰਨੀ ਖੋਟੀ ਹੈਗੀ?
ਹਾਂ ਹਾਂ, ਆਹ ਸੋਚੀ ਹੈ ਤੇਰੇ ਬਾਰੇ ਉਹਨੇ।
ਉਹਦੇ ਨਾਲ ਤਾਂ ਮੈਂ ਕਰਦੀ ਹਾਂ ਗੱਲ ਜਾ ਕੇ।
ਅੱਛਾ, ਮੇਰੇ ਨਾਲ ਚਲਾਕੀਆਂ ਜਦੋਂ ਹੋਈਆਂ ਨਾ ਜੁੰਡ ਜੁੰਡੇ, ਇਹਨਾਂ ਨੂੰ ਫੇਰ ਪਤਾ ਲੱਗੂਗਾ। ਇਹਨੂੰ ਕਹਿੰਦੇ ਨੇ ਨੈਲੇ ਤੇ ਦੈਲਾ ਵੀ ਬੁੜੀ ਨੇ ਐ ਕੰਮ ਕਰਤਾ, ਇਹਨਾਂ 'ਚ ਅੱਜ ਪਊਗਾ ਪਟਕ। ਦੇਖਾਂ ਭਲਾ ਅੰਦਰ ਕੀ ਕੁਛ ਹੋਈ ਜਾਂਦਾ।
ਵਾਹ ਨੀ ਭੈਣੇ, ਤੂੰ ਮੇਰੇ ਨਾਲ ਹੀ ਚਲਾਕੀਆਂ ਕਰਦੀ।
ਕਿਉਂ ਦੀਦੀ, ਕੀ ਹੋ ਗਿਆ?
ਮੈਨੂੰ ਨੀ ਪਤਾ ਕੀ ਹੋ ਗਿਆ।
ਨਾ ਦੀਦੀ, ਉਹੀ ਤਾਂ ਮੈਂ ਤੁਹਾਨੂੰ ਪੁੱਛਿਆ ਨੇ ਵੀ ਤੁਸੀਂ ਇੰਨੇ ਗੁੱਸੇ 'ਚ ਕਾਹਤੋਂ ਆਏ?
ਹੁਣ ਤੂੰ ਇੰਨੀ ਭੋਲੀ ਨਾ ਬਣ ਨਾ। ਤੂੰ ਮੰਮੀ ਨਾਲ ਰਲ ਕੇ ਮੰਮੀ ਨੂੰ ਉਂਗਲਾਂ ਲਾਈ ਜਾਂਦੀ ਆ ਵੀ ਇਹਨੂੰ ਫੀਸ ਨਹੀਂ ਦੇਣੀ ਹੈਗੀ, ਇਹਨੂੰ ਕੰਮ ਨਹੀਂ ਕਰਨ ਦੇਣਾ ਹੈਗਾ ਪਾਰਲਰ ਦਾ, ਇਹਨੂੰ ਸਿਲਾਈ ਦਾ ਨਹੀਂ ਕੰਮ ਕਰਨ ਦੇਣਾ ਹੈਗਾ। ਤੂੰ ਮੇਰੇ ਕੋਲੇ ਹੋਰ ਗੱਲਾਂ ਕਰਦੀ ਆ, ਮੰਮੀ ਕੋਲੇ ਹੋਰ ਗੱਲਾਂ ਕਰਦੀ ਆ। ਤੂੰ ਮੰਮੀ ਨੂੰ ਕਾਹਨੂੰ ਕਾਬੂ 'ਚ ਕਰਦੀ ਆ ਹੈਗੀ? ਤੂੰ ਮੈਨੂੰ ਕੰਮ ਲਾਉਣਾ।
ਨਾ ਦੀਦੀ, ਮੈਂ ਤਾਂ ਇਹੋ ਜਿਹੀ ਕੋਈ ਗੱਲ ਹੀ ਨਹੀਂ ਕੀਤੀ ਹੈਗੀ। ਨਾ ਮੈਂ
ਇਹੋ ਜਿਹੀ ਗੱਲ ਕਰੀ ਕਿਉਂ ਨਹੀਂ? ਮੰਮੀ ਨੇ ਮੈਨੂੰ ਸਾਫ਼-ਸਾਫ਼ ਜਵਾਬ ਦੇਤਾ ਪੈਸੇ ਦੇਣ ਤੋਂ।
ਤੁਹਾਨੂੰ ਦੱਸਿਆ ਤੇ ਉਹ ਬਥੇਰੀ ਇਸ਼ਾਰਾ ਜਾਣ ਕੇ ਚਲਾਕੀਆਂ ਖੇਡਦੇ, ਜਾਣ ਕੇ ਜਵਾਬ ਦਿੱਤਾ, ਮੇਰਾ ਨਾਮ ਵੀ ਲਾਤਾ ਉਹਨਾਂ ਨੇ।
ਹੁਸ਼ਿਆਰ ਉਹ ਨਹੀਂ ਹੈਗੀ, ਹੁਸ਼ਿਆਰ ਤੂੰ ਆ।
ਨਾ ਭੈਣੇ, ਤੁਹਾਨੂੰ ਕੋਈ ਗਲਤਫਹਿਮੀ ਹੋਈ ਹੈ, ਤੁਸੀਂ ਇੱਕ ਵਾਰ ਮੇਰੀ ਗੱਲ ਤਾਂ ਸੁਣੋ। ਤੁ- ਤੁਸੀਂ ਤਾਂ ਐਵੇਂ ਹੀ ਗੁੱਸਾ ਕਰੀ ਜਾਂਦੇ ਹੋ, ਤੁਸੀਂ ਮੈਨੂੰ ਬੋਲਣ ਦਾ ਮੌਕਾ ਤਾਂ ਦਿਓ, ਤੁਸੀਂ ਤਾਂ ਆਪ ਹੀ ਬੋਲੀ ਜਾਂਦੇ ਹੋ।
ਹੁਣ ਨਹੀਂ ਮੈਂ ਤੈਨੂੰ ਬੋਲਣ ਦਾ ਮੌਕਾ ਦਿੰਦੀ ਹੈਗੀ। ਕਮਲੀ ਤਾਂ ਮੈਂ ਸੀ ਜਿਹੜੇ ਤੇਰੇ ਮਗਰ ਲੱਗ ਗਈ ਵੀ ਚੱਲ ਮੇਰੀ ਭੈਣ ਆ। ਤੂੰ ਮੇਰੀ ਭੈਣ ਕਾਹਨੂੰ ਆ? ਤੂੰ ਤਾਂ ਮੇਰੀ ਜਠਾਣੀ ਆ।
ਜੀ, ਤੁਸੀਂ ਮੇਰੀ ਗੱਲ ਤਾਂ ਸੁਣੋ ਇੱਕ ਵਾਰ।
ਨਾ, ਮੈਂ ਤੇਰੀ ਕੋਈ ਗੱਲ ਨਹੀਂ ਸੁਣਨੀ ਹੈਗੀ। ਹੁਣ ਤੇਰਾ ਝੂਠ ਫੜਿਆ ਗਿਆ, ਹੁਣ ਸਫਾਈ ਦੇਣ ਦੀ ਤੈਨੂੰ ਕੋਈ ਲੋੜ ਨਹੀਂ ਹੈਗੀ।
ਨਾ ਤਾਂ ਹੁਣ ਮੈਂ ਘਰੇ ਕੰਮ ਕਰਾਂ, ਨਾ ਮੈਂ ਬਾਹਰ ਧੁੱਪੇ ਪਾਰਲਰ ਦਾ ਕੰਮ ਕਰਾਂ, ਮੈਂ ਤਾਂ ਘਰੇ ਬੈਠ ਕੇ ਆਰਾਮ ਕਰੂੰਗੀ। ਸੱਸ ਨੂੰ ਤੁਸੀਂ ਕੰਮ ਕਰੋ ਨਾ ਕਰੋ, ਉਹ ਤੁਹਾਡੀ ਇੱਛਾ।
ਲੈ ਦੀਦੀ, ਤੁਸੀਂ ਮੇਰੀ ਪੂਰੀ ਗੱਲ ਤਾਂ ਸੁਣੋ, ਮੇਰੇ ਤਾਂ ਕੋਈ ਗੱਲ ਕਰਨ ਦਾ ਮੌਕਾ ਹੀ ਨਹੀਂ ਦਿੰਦੇ ਤੁਸੀਂ ਤਾਂ। ਪਤਾ ਨਹੀਂ ਮੰਮੀ ਨੇ ਕੀ ਪਾਠ ਪੜਾਤੀ, ਬਸ ਉਵੇਂ ਹੀ ਬੋਲੀ ਹੈ ਨਾ ਜਿਵੇਂ ਰੱਟਾ ਲਾਇਆ ਹੁੰਦਾ ਤੁਸੀਂ।
ਮੰਮੀ ਨੇ ਮੈਨੂੰ ਕੋਈ ਪਾਠ ਨਹੀਂ ਪੜਾਈ, ਜਿਹੜੀ ਗੱਲ ਤੁਸੀਂ ਮੰਮੀ ਕੋਲੇ ਕਰੀ ਹੈ, ਮੰਮੀ ਨੇ ਉਹੀ ਗੱਲ ਕਰੀ ਹੈ ਮੇਰੇ ਕੋਲੇ। ਨਾ ਮੈਂ ਤਾਂ ਕੋਈ ਕੰਮ ਦੀ ਉਮੀਦ ਨਾ ਰੱਖਿਓ, ਠੀਕ ਹੈ? ਮੈਂ ਤਾਂ ਕੋਈ ਕੰਮ ਨਹੀਂ ਹੁੰਦਾ ਹੈਗਾ, ਤੁਸੀਂ ਕਰੋ ਨਾ ਕਰੋ, ਉਹ ਤੁਹਾਡੀ ਇੱਛਾ।
ਦੀਦੀ, ਮੇਰੀ ਗੱਲ ਤਾਂ ਸੁਣੋ ਇੱਕ ਵਾਰ।
ਨਾ, ਮੈਂ ਕੋਈ ਗੱਲ ਨਹੀਂ ਸੁਣਨੀ ਹੈਗੀ ਤੇਰੀ।
ਲੈ ਆ ਕੀ ਹੋ ਗਿਆ ਹੁਣ? ਤਾਂ ਚੰਗੇ ਭਲੇ ਗਏ, ਚੰਗੇ ਭਲੇ ਗਏ ਸੀ ਇੱਥੋਂ ਦੀਦੀ ਵੀ ਮੈਂ ਮੰਮੀ ਨਾਲ ਗੱਲ ਕਰੂੰਗੀ। ਆਉਣ ਸਾਰ ਮੇਰੀ ਤੇ ਕੋਈ ਗੱਲ ਸੁਣੀ ਨਹੀਂ ਹੈਗੀ, ਬਸ ਮੈਨੂੰ ਹੀ ਸੁਣਾਈ ਜਾਂਦੇ ਗੁੱਸੇ 'ਚ, ਪਤਾ ਨਹੀਂ ਮੰਮੀ ਨੇ ਕੀ ਪਾਠ ਪੜਾਤੀ। ਲੈ ਗੇਮ ਮੇਰੇ ਤੇ ਉਲਟ ਪੈ ਗਈ। ਕਿਹਾ ਤਾਂ ਐ ਸੀ ਵੀ ਮੰਮੀ ਨੂੰ ਕਾਬੂ 'ਚ ਕਰਾਂਗੇ, ਮੰਮੀ ਨੇ ਤਾਂ ਮੈਨੂੰ ਹੀ ਕਾਬੂ 'ਚ ਕਰ ਲਿਆ। ਲੈ ਬੁੜੀ ਬਹੁਤ ਚਲਾਕ ਹੈ ਇਹ, ਇਹ ਤਾਂ ਮੈਂ ਹੀ ਫਸ ਗਈ ਮੇਰੇ ਜਾਲ 'ਚ। ਮੇਰੇ ਤੋਂ ਉਹੀ ਕੁੱਤ ਕੰਮ ਕਰ ਲਿਆ, ਉਹ ਕੰਮ ਕਰ ਲਿਆ, ਮੇਰੇ ਤੋਂ ਕੋਈ ਫਾਇਦਾ ਨਾ ਹੋਇਆ।
ਲੱਗ ਗਿਆ ਪਤਾ ਸੱਸ ਨਾਲ ਪੰਗਾ ਲੈਣ ਦਾ? ਮੇਰੇ ਨਾਲ ਚਲਾਕੀ ਖੇਡ ਪੈ ਗਈ ਨਾ ਉਲਟ ਗੇਮ ਤੇਰੇ ਦੀ। ਇਹਨੂੰ ਕਹਿੰਦੇ ਨੇ ਨੈਲੇ ਤੇ ਦੈਲਾ।